ਕੰਮ ਬੰਦ ਹੋਇਆ ਹੋਇਆ।
ਦੇਖੋ, ਕਿੰਨੀ ਦੁੱਖ ਦੀ ਗੱਲ ਹੈ ਕਿ ਜਿਹੜੇ ਆਪਣੇ ਸ਼ੈਲਰ ਵੀਰ ਹੈਗੇ, ਵਪਾਰੀ ਹੈਗੇ, ਉਹ ਬਹੁਤ ਵੱਡਾ ਯੋਗਦਾਨ ਪੰਜਾਬ ਦੀ ਇਕਨੋਮੀ ਵਿੱਚ ਪਾਉਂਦੇ ਨੇ।
ਤੇਰੇ ਵਾਲੀ ਬਾਹਲੀ ਉੱਚੀ ਆ।
ਅੱਜ ਸਾਰੇ ਸ਼ੈਲਰ ਬੰਦ ਪਏ ਨੇ ਤੇ ਬੰਦ ਕਿਉਂ ਪਏ ਨੇ, ਇਹ ਉਸ ਮੁੱਖ ਮੰਤਰੀ ਨੂੰ ਪੁੱਛੇ ਜਿਹੜੀ ਛੁੱਟੀ ਮਨਾਉਣ ਵਾਸਤੇ ਆਂਧਰਾ ਪ੍ਰਦੇਸ਼ ਬੈਠਿਆ ਹੋਇਆ, ਆਪਣਾ ਵਿਪਾਸਨਾ ਉੱਥੇ ਕਰ ਰਿਹਾ ਹੈਗਾ, ਇੱਥੇ ਲੋਕਾਂ ਦੀ ਤਕਲੀਫਾਂ ਸੁਣਨ ਦੇ ਬਜਾਏ। ਇਹ ਸ਼ੈਲਰ ਨੂੰ ਜਿਹੜੀ ਉਹ ਮਿਕਸਿੰਗ ਹੁੰਦੀ ਹੈ, ਜਿਹਦੇ ਵਾਸਤੇ ਇਹਨਾਂ ਨੂੰ ਨਵੰਬਰ ਦੇ ਮਹੀਨੇ 'ਚ ਅਪਲਾਈ ਕਰਕੇ ਕੇਂਦਰ ਤੋਂ ਮਨਜ਼ੂਰੀਆਂ ਲੈਣੀ ਹੁੰਦੀਆਂ ਨੇ। ਅੱਜ ਜਨਵਰੀ ਤੇ ਆ ਕੇ ਆਪਾਂ ਅੱਧਾ ਜਨਵਰੀ ਲੰਘ ਗਿਆ, ਦਸੰਬਰ ਦਾ ਮਹੀਨਾ ਲੰਘ ਗਿਆ, ਅੱਧਾ ਜਨਵਰੀ ਲੰਘ ਗਿਆ, 31 ਮਾਰਚ ਤਾਈਂ ਡੇਟ ਹੁੰਦੀ ਹੈ, ਲੇਕਿਨ ਇਹਨੇ ਹੁਣ ਤਾਈਂ ਮਨਜ਼ੂਰੀ ਲੈਣ ਦਾ ਕੰਮ ਸ਼ੁਰੂ ਤੱਕ ਨਹੀਂ ਕੀਤਾ ਹੈ। ਤੇ ਇਹ ਸਾਰੇ ਸ਼ੈਲਰ ਨਾਲ ਲੈ ਕੇ ਸਭ ਬੰਦ ਪਏ ਨੇ, ਕੋਈ ਆਪਣਾ ਕੰਮ, ਇਹਨਾਂ ਦਾ ਵੀ ਆਮਦਨ ਮਾਰੀ ਗਈ, ਇਹਨਾਂ ਦੇ ਉੱਤੇ ਜਿਹੜੇ ਮਜ਼ਦੂਰ ਪਤਾ ਨਹੀਂ ਹਜ਼ਾਰਾਂ ਦੀ ਗਿਣਤੀ 'ਚ ਜਿਹੜੀ ਮਜ਼ਦੂਰੀ ਕਰਦੇ ਨੇ, ਉਹ ਵੀ ਵਿਹਲੇ ਬੈਠੇ ਹੋਏ ਨੇ। ਤੇ ਪੰਜਾਬ ਦੇ ਹਾਲਾਤ ਕੀ ਬਣਨਗੇ ਜੇ ਮੁੱਖ ਮੰਤਰੀ, ਇੱਕ ਤਾਂ ਇਹ ਮੁੱਖ ਮੰਤਰੀ ਇੰਨਾ, ਉਹ ਕੀ ਸ਼ਬਦ ਇਹਦੇ ਵਾਸਤੇ ਮੈਂ ਵਰਤਾਂ ਕਿ ਇਹਨੂੰ ਪਤਾ ਹੀ ਨਹੀਂ, ਅੱਲਾ ਕੱਕਾ ਹੀ ਨਹੀਂ ਪਤਾ ਕਿ ਸੂਬਾ ਕਿਵੇਂ ਚੱਲਦਾ ਹੈਗਾ, ਜਿਹਦੇ ਕਰਕੇ ਸੂਬੇ ਦੀ ਇੰਡਸਟਰੀ ਬਾਹਰ ਭੱਜ ਰਹੀ ਹੈ। ਉਹਨੇ ਸ਼ੈਲਰ ਵਾਲੇ ਕੀ ਕਰੇ? ਇਹ ਵੀ ਸੋਚਣਗੇ ਕਿ ਵੀ ਇੱਥੇ ਸ਼ੈਲਰ ਲਾਉਣ ਦਾ ਫਾਇਦਾ ਕੀ, ਕਿਤੇ ਹੋਰ ਲਾਈਏ ਜਿੱਥੇ ਸਰਕਾਰ ਨੂੰ ਸਰਕਾਰ ਚਲਾਉਣੀ ਆਉਂਦੀ ਹੈਗੀ। ਪੰਜਾਬ ਦੇ ਲੋਕੀ ਪੰਜਾਬ ਛੱਡ ਕੇ ਭੱਜ ਰਹੇ, ਨੌਜਵਾਨ ਛੱਡ ਕੇ ਭੱਜ ਰਹੇ ਨੇ, ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਦਾ ਹੈਗਾ, ਬੱਚਿਆਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਤੇ ਸ਼ੈਲਰ ਚੰਗਾ ਭਲਾ ਜਿਹੜਾ ਕੰਮ ਚੱਲਦਾ ਹੈਗਾ, ਕਿਉਂਕਿ ਨਲਾਇਕ ਮੁੱਖ ਮੰਤਰੀ ਨੂੰ ਆਹੀ ਨਹੀਂ ਪਤਾ ਕਿ ਕਿਹੜੇ ਸਮੇਂ ਕੀ ਕਰਨਾ। ਕੇਜਰੀਵਾਲ ਨੂੰ ਲੈ ਕੇ ਪੰਜਾਬ ਦੇ ਉੱਤੇ ਕਰਜ਼ਾ ਚੜਾ ਕੇ ਪੰਜ ਸੂਬਿਆਂ 'ਚ ਗੇੜੇ ਲਾ ਰਿਹਾ, ਥੋੜਾ ਸਮਾਂ ਪੰਜਾਬ 'ਚ ਰਹਿ ਜਾ। ਤੇ ਜਦ ਪੰਜਾਬ 'ਚ ਰਹਿਣ ਦਾ ਮੌਕਾ ਮਿਲਦਾ, ਜਦ ਸਾਰੇ ਸੂਬਿਆਂ ਤੋਂ ਵੋਟਾਂ ਨਹੀਂ ਪੈਂਦੀਆਂ, ਹੁਣ ਇੱਥੇ ਰੁਕ ਕੇ ਆਪਣੇ ਪਿਛਲੇ ਕੰਮ ਨੂੰ ਅਪਡੇਟ ਕਰਦੇ, ਹੁਣ ਆਂਧਰਾ ਪ੍ਰਦੇਸ਼ ਭੱਜ ਗਿਆ ਵਿਪਾਸਨਾ ਕਰਨ ਵਾਸਤੇ। ਤੇ ਇਹ ਸ਼ੈਲਰ ਵਾਲੇ ਕਿਹਦੇ ਕੋਲ ਜਾਣ? ਅੱਜ ਇਸ ਬੁਰਜ ਹਰੀ 'ਚ ਮੈਂ ਆਈ ਹਾਂ, ਇੱਕ ਸ਼ਹੀਦ ਪਰਿਵਾਰ ਜਿਨ੍ਹਾਂ ਨੂੰ ਕੇਂਦਰ ਨੇ ਸ਼ਹੀਦ ਦਾ ਦਰਜਾ ਦਿੱਤਾ, ਔਨ ਡਿਊਟੀ ਉਹਦੀ ਮੌਤ ਹੋ ਗਈ। 6 ਮਹੀਨੇ ਲੱਗ ਗਏ, ਮੁੱਖ ਮੰਤਰੀ ਨੂੰ ਵੀ ਅਰਜ਼ੀ ਦਿੱਤੀ ਹੈ, ਐਮਐਲਏ ਵੀ ਆਇਆ ਜਦ ਇੱਥੇ ਸਲਾਮੀ ਦਿੱਤੀ ਸੀ, ਤੇ ਉਹਨੂੰ ਸ਼ਹੀਦ ਦਾ ਦਰਜਾ ਹੀ ਪੰਜਾਬ ਸਰਕਾਰ ਦੇ ਕੇ ਬਣਦਾ ਹੋਇਆ ਹੱਕ ਨਹੀਂ ਦੇ ਰਹੀ। ਮਤਲਬ ਸ਼ਹੀਦਾਂ ਦੇ ਨਾਲ ਵੀ ਮਜ਼ਾਕ, ਪੱਖਪਾਤ, ਕਿਹਨੂੰ ਦੇ ਦਿਓ, ਕਿਹਨੂੰ ਨਹੀਂ ਦੇ ਦਿਓ। ਆਹ ਸ਼ੈਲਰ ਵਾਲੇ ਇਹ ਵਿਚਾਰੇ ਦਰ ਦਰ ਠੋਕਰਾਂ ਖਾ ਰਹੇ ਨੇ। ਕੱਲ੍ਹ ਵੀ ਮੇਰੇ ਕੋਲ ਆਏ ਸੀ, ਅੱਜ ਵੀ ਮੇਰੇ ਕੋਲ ਆਏ ਨੇ। ਲੇਕਿਨ ਆਪਾਂ ਬੋਲੀਏ ਕਿ ਆਂਧਰਾ ਪ੍ਰਦੇਸ਼ ਕਿਹਨੂੰ ਜਾ ਕੇ, ਜਿਹਨੇ ਇੱਕ ਮੌਕਾ ਮੰਗਿਆ ਸੀ ਕੇਜਰੀਵਾਲ, ਉਹਨੂੰ ਕਿੱਥੇ ਫੜੀਏ? ਉਹ ਤਾਂ 4 ਦਿਨਾਂ ਦਾ ਮਹਿਮਾਨ ਹੈ, ਜੇਲ੍ਹ ਜਾਊਗਾ, ਲੇਕਿਨ ਜੇਲ੍ਹ ਜਾਣ ਤੋਂ ਪਹਿਲਾਂ ਉਹਨਾਂ ਦਾ ਕੰਮ ਤਾਂ ਨਿਬੇੜ ਜਾ, ਤਾਂ ਕਿ ਇਹਨਾਂ ਦਾ ਰੋਜ਼ੀ ਨਾ ਮਾਰੀ ਜਾਏ। ਉਹ ਜਿਹੜੇ ਮੁਲਾਜ਼ਮ ਕੰਮ ਕਰਦੇ ਨੇ, ਮਜ਼ਦੂਰ ਕੰਮ ਕਰਦੇ, ਉਹਨਾਂ ਦੀ ਮਜ਼ਦੂਰੀ ਨਾ ਮਾਰੀ ਜਾਏ। ਪਰ ਇਹ ਭਗਵੰਤ ਮਾਨ ਨੂੰ ਗੱਲਾਂ ਆਉਂਦੀਆਂ ਨੇ, ਇਸ਼ਤਿਹਾਰ ਵੱਡੇ ਵੱਡੇ, ਵੱਡੇ ਵੱਡੇ ਫਲੈਕਸ ਲਾਏ ਨੇ। ਇਹ ਮਸਲੇ ਕੌਣ ਹੱਲ ਕਰੂਗਾ ਜਿਹੜੇ ਲੋਕਾਂ ਦੇ ਮਸਲੇ ਨੇ? ਜਿਹੜਾ ਸੱਥਾਂ ਤੋਂ ਸਰਕਾਰਾਂ ਚੱਲਣੀਆਂ ਸੀ, ਮੁੱਖ ਮੰਤਰੀ ਆਮ ਆਦਮੀ ਲੋਕਾਂ ਦੇ ਵਿੱਚ ਰਹਿਣ ਵਾਲਾ, ਉਹ ਕਿੱਥੇ ਹੈ ਅੱਜ? ਆਮ ਆਦਮੀ ਜਾਵੇ ਕਿਹਦੇ ਕੋਲ ਜਾਵੇ? ਇਹਦਾ ਜਵਾਬ ਕੌਣ ਦਊਗਾ?
ਬੀਬਾ ਜੀ, ਇੱਕ ਪਾਸੇ ਕਾਂਗਰਸ ਕਹਿੰਦੇ ਅਸੀਂ ਵਿਰੋਧੀ ਧਿਰ ਦੀ ਜਿਹੜੀ ਉਹ ਨਿਭਾ ਰਹੇ ਹਾਂ, ਦੂਜੇ ਪਾਸੇ ਅਸੀਂ